ਇਹ ਕਿਵੇਂ ਘਟੀ ਆ ਘਟਨਾ?
ਮੈਨੂੰ WhatsApp ਤੇ ਫੋਨ ਆਇਆ, ਮੈਨੂੰ ਕਹਿੰਦੇ ਵੀ ਤੇਰੀ 25 ਲੱਖ ਦੀ ਲਾਟਰੀ ਲੱਗ ਗਈ, ਵੀ ਕਿਸੇ ਨੂੰ ਦੱਸਣਾ ਨਹੀਂ ਹੈਗਾ, ਵੀ ਨਹੀਂ ਤੇ ਜੇ ਤੂੰ ਦੱਸਿਆ ਕਿਸੇ ਨੂੰ, ਜੇ ਤੇਰਾ ਨੰਬਰ ਵਗ ਗਿਆ, ਉਹ ਤੇਰੇ ਨੰਬਰ ਤੋਂ। ਉਹ ਕਹਿੰਦੇ ਵੀ ਨਾ ਕਿਸੇ ਘਰ ਦੇ ਮੈਂਬਰ ਨੂੰ ਦੱਸਣਾ, ਵੀ ਤੂੰ ਕਿਸੇ ਨੂੰ ਨਹੀਂ ਦੱਸਣਾ ਹੈਗਾ, ਤੂੰ ਸ਼ੋਰ ਸ਼ਰਾਬਾ ਨਹੀਂ ਕਰਨਾ ਹੈਗਾ, ਵੀ ਤੂੰ ਕੱਲੀ ਆਪਦੇ ਕੋਲੇ ਗੱਲ ਰੱਖਣੀ ਹੈ। ਵੀ ਸਾਨੂੰ ਨੰਬਰ ਦੇਈ ਗਏ ਮੈਨੂੰ ਵੀ ਆਹ ਨੰਬਰ ਤੇ ਪੈਸੇ ਪਾ ਦੇ, ਆਹ ਨੰਬਰ ਤੇ। ਮੈਂ ਕਦੇ ਕਿਸੇ ਤੋਂ ਫੜ ਕੇ, ਕਦੇ ਕਿਸੇ ਤੋਂ ਫੜ ਕੇ ਹੀ ਕੰਮ ਕਰਦੀ ਆਂਗੀ ਜ਼ਿਮੀਂਦਾਰਾਂ ਦੇ। ਮੈਂ ਪੈਸੇ ਪਾਏ ਨੇ ਉਹਨਾਂ ਨੂੰ ਤੇ ਹੁਣ ਉਹਨਾਂ ਨੇ ਮੇਰਾ WhatsApp ਵੀ ਬੰਦ ਕਰਵਾ ਲਿਆ।
नंबर नहीं, इनके पैसे बोल रहा हूं मैं, पैसे जो तुमने 60,000 रुपया लिया है इनसे।
ਠੱਗੀ ਲਾਈ ਹੈ, ਮੈਂ ਬੋਲਦੇ।
जो इनसे ठगी के कह लो, कैसे जो कॉल करते हो, लॉटरी निकल आई, लॉटरी निकल आई, वो पैसा लिया है तुमने इनसे 60,000 इनसे 15 दिन पहले। आ बच्चे हैं ਨਿੱਕੇ ਨਿੱਕੇ।
सर, वो मैं देख रहा हूँ, कोई इनसे ठगी नहीं ली है, ठीक है?
हाँ।
बिल्कुल पेमेंट निकला हुआ है, तो इनको सब डिटेल दिखाया, कोई ठगी नहीं ली है इनसे, आप लोग बोल रहे हो।
वो इन्हें इनसे पेमेंट का ये कहते गरीब बंदे हैं, दिहाड़ी मजदूरी करते हैं, टैक्स कहाँ से देंगे? ऐसी बात मत करो। देखो तुम इनके साथ जो हुआ है, ये मर जाएगा परिवार, फिर ऊपर तक ਗੱਲ जाएगी, क्या बात फायदा है?
क्या सर?
ओ इन परिवार तो मरने वाला हो रहा है। ये इनका मोटरसाइकिल खो कर ले गए, जिन पैसे जो तुमने 60,000 रुपया इनसे लिया है, वहाँ है खाते अकाउंट में। इधर गोहा डेगते हैं, गोबर डेग कर गुजारा करती है इनकी माता। आ देख लो।
ਨਰੇਗਾ ਤੋਂ ਆ ਕੇ ਮੈਂ ਹੁਣ ਕੰਮ ਕਰਨ ਗਈ ਹੋਈ ਸੀ ਫਿਰ।
आ माता इनकी, आ देख लो।
ਅੱਜ ਤਾਂ ਘਰੋਂ ਬਾਹਰ ਕਰਤੇ ਵੀਰੇ ਤੁਸੀਂ ਨੇ।
ਆਹ ਦੇਖੋ, ਆਹ ਦੋਏ ਨੇ।
ਪੁੱਤ ਨਹੀਂ ਮੈਨੂੰ ਵੜਨ ਦਿੰਦੇ।
आ देख लो भी ਕੀ ਹਾਲਾਤ ਨੇ ਇਹਨਾਂ ਦੇ। ऐसे मत करो यार, पैसे इनकी लॉटरी जो तुम कहते, कितनी लॉटरी कहती?
25 ਲੱਖ।
25 ਲੱਖ ਰੁਪਇਆ ਤੁਸੀਂ ਨੇ ਲਾਟਰੀ ਕਿਹਾ ਸੀ ਵੀ ਲਾਟਰੀ ਆ ਗਈ ਤੁਹਾਡੀ, पैसे डाल दो। फिर इन्होंने पैसे डाल दिए तुम्हारे। कितने डाले थे?
60,000 ਡਾਲਾ।
इकट्ठा डाला है?
ਇਕੱਠਾ ਡਾਲਾ।
इकट्ठा 60,000 डाला है तुम्हारे खाते में। ਗੱਲਬਾਤ ਪੂਰੀ।
ਵੀ ਉਹ ਕਹਿੰਦੇ ਵੀ ਨਾ ਕਿਸੇ ਘਰ ਦੇ ਮੈਂਬਰ ਨੂੰ ਦੱਸਣਾ, ਵੀ ਤੂੰ ਕਿਸੇ ਨੂੰ ਨਹੀਂ ਦੱਸਣਾ ਹੈਗਾ, ਤੂੰ ਸ਼ੋਰ ਸ਼ਰਾਬਾ ਨਹੀਂ ਕਰਨਾ ਹੈਗਾ, ਵੀ ਤੂੰ ਕੱਲੀ ਆਪਦੇ ਕੋਲੇ ਗੱਲ ਰੱਖਣੀ ਹੈ। ਵੀ ਸਾਨੂੰ ਨੰਬਰ ਦੇਈ ਗਏ ਮੈਨੂੰ ਵੀ ਆਹ ਨੰਬਰ ਤੇ ਪੈਸੇ ਪਾ ਦੇ, ਆਹ ਨੰਬਰ ਤੇ। ਮੈਂ ਕਦੇ ਕਿਸੇ ਤੋਂ ਫੜ ਕੇ, ਕਦੇ ਕਿਸੇ ਤੋਂ ਫੜ ਕੇ ਹੀ ਕੰਮ ਕਰਦੀ ਆਂਗੀ ਜ਼ਿਮੀਂਦਾਰਾਂ ਦੇ। ਮੈਂ ਪੈਸੇ ਪਾਏ ਨੇ ਉਹਨਾਂ ਨੂੰ।
60,000 ਕਿੱਥੋਂ ਆਇਆ?
ਸਰ, ਐਂ ਬਸ ਲੋਕਾਂ ਤੋਂ ਫੜ ਫੜ ਕੇ ਜੀ, ਜਿਨ੍ਹਾਂ ਦੇ ਕੰਮ ਕਰਦੀ ਆਂਗੀ ਉਹਨਾਂ ਤੋਂ ਫੜ ਫੜ ਕੇ ਜੀ, ਕੁਛ ਵਿਆਜ ਤੇ ਫੜ ਕੇ ਜੀ, ਕਿਸੇ ਦੇ ਘਰ ਦੇ ਕੰਮ ਲੱਗੀ ਆਂ ਦੋ ਘਰਾਂ ਦੇ, ਐਂ ਫੜ ਕੇ ਪੈਸੇ ਦਿੱਤੇ ਨੇ ਮੈਂ ਉਹਨਾਂ ਨੂੰ।
ਮਾਤਾ ਜੀ ਇਹਦੇ, ਫਿਰ ਇਹ ਕਿਵੇਂ ਕੁੜੀ ਨੇ ਤੁਹਾਡੀ ਨਾਲ ਰਹਿ ਨਹੀਂ ਕਰੀ?
ਨਾ ਜੀ, ਸਾਡੇ ਨਾਲ ਇਹਨੇ ਕੋਈ ਰਹਿ ਨਹੀਂ ਕਰੀ। ਮੈਨੂੰ ਦੱਸਿਆ ਤੇ ਮੇਰੇ ਮੁੰਡਿਆਂ ਨੂੰ ਵੀ ਨਹੀਂ ਦੱਸਿਆ ਜੀ। ਮੈਨੂੰ ਕਹਿੰਦੇ, ਮੰਮੀ ਮੈਨੂੰ ਲਾਟਰੀ ਆ ਗਈ। ਮੈਂ ਇਹਨੂੰ ਕਿਹਾ ਵੀ ਕਾਹਲੀ, ਮੈਂ ਤਾਂ ਪਹਿਲਾਂ ਹੀ ਸੱਤ ਘਰਾਂ ਦਾ ਕੰਮ ਕਰਦੀ, ਮੈਂ ਤੇਰੇ ਨਾਲ ਨਹੀਂ ਸਾਥ ਨਹੀਂ ਦੇ ਸਕਦੀ ਮੈਂ ਤੈਨੂੰ। ਫਿਰ ਵੀ ਜੀ ਮੈਂ ਤੇ ਇਹਨੇ ਰੌਲਾ ਝਗੜਾ ਕਰਕੇ ਮੇਰੇ ਨਰੇਗਾ ਦੇ ਪੈਸੇ ਆਏ ਹੋਏ ਤੇ ਜੀ ਉਹ ਭਵਾ ਲਏ, ਕਢਾ ਲਏ ਜੀ ਮੈਂ ਤੇ 4000 ਰੁਪਇਆ। ਹਾਂਜੀ, ਸਾਡਾ ਤਾਂ ਇਹਨਾਂ ਨੇ ਜਮੇ ਹੀ ਗਲ ਮੋਸ ਲਿਆ ਜਮੀ। ਮੈਂ ਕਿਸੇ ਦੇ ਲਵੇ ਲੱਗਣ ਜੋਗਰੀ ਨਹੀਂ ਰਹੀ ਜਦ ਮੈਨੂੰ ਇਹਨਾਂ ਦਾ ਬਾਪ ਨਹੀਂ ਰੋਕਿਆ ਤੇ ਜੀ, ਇਹ ਰੁਕੀ ਨਹੀਂ, ਕਹਿੰਦੀ ਨਾ ਨਾ, ਮੈਨੂੰ 25 ਲੱਖ ਆਊਗਾ ਮੰਮੀ, ਮੈਂ ਤਾਂ ਆਪਦਾ ਥਾਂ ਵੀ ਲੈ ਲੂੰਗੀ, ਮੈਂ ਸੋਨੂੰ ਵੀ ਬਣਾ ਦੂੰਗੀ।
ਨਾ ਤੁਸੀਂ ਰੋਕਿਆ ਨਹੀਂ ਇਹਨੂੰ?
ਐਡਾ ਲਾਲਚ ਦਿੱਤਾ ਜੀ ਇਹਨੂੰ। ਹੁਣ ਮੇਰਾ ਪੈਸਿਆਂ ਦਾ ਨਾ ਹੱਲ ਬਣਿਆ ਜੀ। ਅਸੀਂ ਤਾਂ ਮਾਵਾਂ ਧੀਆਂ, ਸਾਡਾ ਤਾਂ ਕੋਈ ਪਤਾ ਨਹੀਂ ਅਸੀਂ ਕੀ ਖੂਹ ਟੋਬਾ ਗੰਦਾ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ ਜੀ ਕਾਮਰੇਡ ਜੀ?
ਮੈਂ ਇਹੀ ਕਹਿਣਾ ਚਾਹੁੰਦਾ SSP Sangrur ਨੂੰ ਤੇ ਪੰਜਾਬ ਸਰਕਾਰ ਨੂੰ ਵੀ ਇਹਨਾਂ ਦਾ ਜਾਣੀ ਕਿ ਜਲਦ ਤੋਂ ਜਲਦ ਪੜਤਾਲ ਕਰਕੇ ਜਿਹੜੇ ਠੱਗ ਨੇ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਵੱਡੇ ਸੁਪਨੇ ਦਿਖਾ ਕੇ ਲੁੱਟਦੇ ਨੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦਾ 60,000 ਰੁਪਏ ਵਾਪਸ ਕਰਾਇਆ ਜਾਵੇ, ਕਿਉਂਕਿ ਇਹਨਾਂ ਦੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਤੇ ਪਹਿਲੀ ਕੁੜੀ ਬਾਹਰ 'ਚ ਬੈਠੀ ਹੈ। ਤੇ ਦੂਜੀ ਗੱਲ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਤੁਹਾਡੇ ਇਸ ਚੈਨਲ ਦੇ ਰਾਹੀਂ ਵੀ ਜਦੋਂ ਕੋਈ ਇਹੋ ਜਿਹੇ ਠੱਗਾਂ ਦੀ ਕੋਈ ਕਾਲ ਆਉਂਦੀ ਹੈ ਜਾਂ ਰਾਏ ਮਸ਼ਵਰਾ ਕਰ ਲਿਆ ਕਰੋ, ਪੁੱਛ ਲਿਆ ਕਰੋ ਕਿਸੇ ਰਿਸ਼ਤੇਦਾਰ ਨੂੰ, ਕਿਸੇ ਸਿਆਣੇ ਬੰਦੇ ਨੂੰ। ਜੇ ਤੁਸੀਂ ਕਿਸੇ ਨੂੰ ਵੀ ਨਹੀਂ ਪੁੱਛਣਾ, ਘੱਟੋ ਘੱਟ ਥਾਣੇ ਦੇ SHO ਨੂੰ, ਸੰਬੰਧਿਤ ਥਾਣੇ ਦੇ SHO ਨੂੰ, ਉਹਨੂੰ ਜਾ ਕੇ ਦੱਸਤਾ ਵੀ ਜਾਣੀ ਕਿ ਆਹ ਬੰਦਾ ਮੈਨੂੰ ਜਾਣੀ ਕਿ ਇਸ ਤਰ੍ਹਾਂ ਦੇ ਝਾਂਸਾ ਦੇ ਰਿਹਾ ਹੈ, ਤਾਂ ਜਾਣੀ ਕਿ ਤੁਸੀਂ ਠੱਗੀ ਤੋਂ ਬਚ ਰਹੋਗੇ। ਕਿਉਂਕਿ ਹੁਣ ਠੱਗੋ ਠੱਗੀ ਦਾ ਯੁੱਗ ਹੈ ਜਿਹੜਾ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ। ਕਦੇ ਚਿੱਟ ਫੰਡ ਕੰਪਨੀਆਂ ਆ ਗਈਆਂ ਕਦੇ ਰੂਪ ਦੇ ਵਿੱਚ, ਕਦੇ ਕੋਈ ਚੋਰੀ ਦੇ ਰੂਪ ਦੇ ਵਿੱਚ ਆ ਗਿਆ, ਕਦੇ ਕੋਈ ਇਸ ਤਰ੍ਹਾਂ ਦੇ ਸੁਪਨੇ ਦਿਖਾ ਕੇ ਆ ਗਿਆ। ਪੈਸਾ ਕਿਸੇ ਲਵੇ, ਗਰੀਬਾਂ ਲਵੇ ਛੱਡਦੇ ਨਹੀਂ। ਜ਼ਿਆਦਾਤਰ ਠੱਗੀ ਹੈ ਜਿਹੜੀ ਗਰੀਬਾਂ ਨਾਲੇ ਭੋਲੇ ਭਾਲਾਂ ਨਾਲ ਵੱਜਦੀ ਹੈ। ਮੈਂ SSP Sangrur ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਜੇ ਇਹ ਅਮੀਰ ਨਾਲ ਠੱਗੀਆਂ ਲੱਗਦੀਆਂ ਨੇ, ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਪੱਬਾਂ ਭਾਰ ਹੋ ਜਾਂਦਾ ਹੈ, ਇਸ ਗਰੀਬ ਕੁੜੀ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਮਦਦ ਕਰੇ। ਅਸੀਂ ਵੀ ਪੈਰਵਾਈ ਕਰਾਂਗੇ ਤੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਇਹ ਠੱਗਾਂ ਤੋਂ ਬਚੋ।
ਬਚੋ, ਠੀਕ। ਬਿਲਕੁਲ ਜੀ। ਇੱਕ ਗੱਲ ਹੋਰ ਦੱਸੀ ਹੈਗੀ ਵੀ ਇੱਕ ਦੂਜੇ ਨਾਲ ਰਾਏ ਮਸ਼ਵਰਾ ਕਰ ਲਿਆ ਕਰੋ। ਜਿਵੇਂ ਹੁਣ ਆਹ ਦੇਖੋ, ਮਾਂ ਧੀਆਂ ਖੜੀਆਂ ਨੇ, ਕੁੜੀ ਨੇ ਲਾਲਚ ਦੇ ਵਿੱਚ ਕਿਸੇ ਨੂੰ ਕਹਿੰਦੇ ਨੇ ਤੇਰਾ ਕਰੋੜ ਨਿਕਲਿਆ, ਕਿਸੇ ਨੂੰ ਕਹਿੰਦੇ ਨੇ 50 ਲੱਖ ਨਿਕਲਿਆ, ਕਿਸੇ ਨੂੰ ਕਹਿੰਦੇ ਨੇ ਇਹਨਾਂ ਨੂੰ 25